ਅਸੀਂ ਕਹਿੰਦੇ ਅਸੀਂ ਗਰਾਊਂਡ ਵੀ ਜਾਂਦੇ, ਅਸੀਂ ਸੈਰ ਵੀ ਕਰਦੇ ਹਾਂ, ਸਾਡਾ ਮੋਟਾਪਾ ਨਹੀਂ ਘਟਦਾ। ਤੁਹਾਡਾ ਮੋਟਾਪਾ ਘਟਣਾ ਹੀ ਨਹੀਂ ਹੈਗਾ ਇਸ ਤਰ੍ਹਾਂ। ਤੁਹਾਡਾ ਮੋਟਾਪਾ ਘਟਣਾ ਕਿਵੇਂ? ਤੁਹਾਨੂੰ ਜਿਹੜੀ ਉਹ ਗੱਲ ਅੱਜ ਆਪਾਂ ਦੱਸਣ ਲੱਗੇ ਆ, ਨੋਟ ਕਰ ਲਿਓ, ਤਾਂ ਅੱਗੇ ਵੀ ਹੋਰਾਂ ਨੂੰ ਦੱਸਿਓ, ਆਪਣੇ ਦੋਸਤਾਂ, ਮਿੱਤਰਾਂ, ਸੱਜਣਾਂ ਨੂੰ, ਰਿਸ਼ਤੇਦਾਰਾਂ ਨੂੰ ਜਿਨ੍ਹਾਂ ਨੂੰ ਮੋਟਾਪਾ ਵਾ। ਗੱਲ ਕੀ ਆ, ਅਸੀਂ ਸੈਰ ਕਰਦੇ ਆ। ਅੱਜ ਨਾ ਇੱਕ ਤੁਹਾਡੇ ਬਹੁਤ ਹੀ ਫਾਇਦੇ ਦੀ ਗੱਲ ਆਪਾਂ ਦੋਸਤੋ ਤੁਹਾਨੂੰ ਦੱਸਣੀ ਆ। ਇਮਾਨਦਾਰੀ ਦੇ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ ਸਰਬੱਤ ਦੇ ਭਲੇ ਦੇ ਲਈ। ਇਹ ਚੰਗੇ ਕੋਚ ਨੇ ਜਿਹੜੇ, ਜਦੋਂ ਉਹਨਾਂ ਦੇ ਮਨ ਮਿਹਰ ਪੈਂਦੀ ਆ, ਉਹ ਉਦੋਂ ਹੀ ਦੱਸਦੇ ਨੇ। ਕਦੇ ਇਹ ਆਪਣੇ ਮਿੱਤਰ ਨੇ ਇੱਕ ਦੋਸਤ, ਉਹਨਾਂ ਨੇ ਆਪਾਂ ਨੂੰ ਇਹ ਗੱਲ ਦੱਸੀ ਸੀ ਤਿੰਨ ਚਾਰ ਸਾਲ ਪਹਿਲਾਂ, ਅੱਜ ਮੇਰੇ ਯਾਦ ਆ ਗਈ ਤੇ ਮੈਂ ਕਿਹਾ ਤੁਹਾਡੇ ਸਾਰਿਆਂ ਨਾਲ ਸਾਂਝੀ ਕਰ ਲਈਏ ਆਪਾਂ। ਇਹ ਅੱਜ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਇੱਕ ਮੋਟਾਪੇ ਦਾ, ਬਈ ਮੋਟਾਪੇ ਨੂੰ ਲੋਕਾਂ ਨੇ ਬਿਮਾਰੀ ਸਮਝ ਲਿਆ ਇੱਕ ਵੀ ਬਹੁਤ ਵੱਡੀ ਬਿਮਾਰੀ ਆ, ਜਦ ਕਿ ਜਿਹੜੀ ਮੋਟਾਪਾ ਉਹ ਆਪਣੇ ਆਪ ਦੇ ਵਿੱਚ ਕੋਈ ਬਿਮਾਰੀ ਨਹੀਂ ਹੈਗੀ। ਬਿਮਾਰੀਆਂ ਦੀ ਜੜ ਜ਼ਰੂਰ ਆ, ਵੀ ਉਸ ਤੋਂ ਬਾਅਦ ਹੋਰ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ, ਪਰ ਮੋਟਾਪਾ ਆਪਣੇ ਆਪ 'ਚ ਬਿਮਾਰੀ ਨਹੀਂ ਹੈਗੀ। ਇਹਦੇ ਤੇ ਆਪਾਂ ਜਿਹੜੀ ਤੁਹਾਡੇ ਨਾਲ ਅੱਜ ਗੱਲਬਾਤ ਕਰਨੀ ਆ, ਤੇ ਉਹਨਾਂ ਨੇ ਆਪਾਂ ਨੂੰ ਦੱਸੀ ਸੀ ਗੱਲ, ਤੇ ਜਦੋਂ ਕਦੇ ਮਨ ਮਿਹਰ ਪੈਂਦਾ ਕਦੇ ਕੋਚਾਂ ਦੇ, ਉਦੋਂ ਹੀ ਫਿਰ ਉਹ ਗੱਲ ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ ਉਹ ਦੱਸਦੇ ਨੇ, ਤੇ ਨਹੀਂ ਤਾਂ ਆਪਾਂ ਨੂੰ ਕਈ ਵਾਰ ਇਹੋ ਜਿਹੀਆਂ ਗੱਲਾਂ ਨੇ ਜਿਹੜੀਆਂ ਉਹ ਜਾਣਕਾਰੀ ਆਪਣੀ 'ਚ ਨਹੀਂ ਆਉਂਦੀਆਂ। ਹੁਣ ਅੱਜ ਚੱਲਿਆ ਕੀ ਹੋਇਆ, ਸਾਡੇ ਜਿਹੜਾ ਮੋਟਾਪਾ ਉਹਦੇ ਨਾਂ ਤੇ ਬਹੁਤ ਕੁਝ ਹੋ ਰਿਹਾ। ਆਪਾਂ ਉਹਨਾਂ ਨੂੰ ਕੋਈ ਮਾੜਾ ਨਹੀਂ ਕਹਿੰਦੇ, ਠੀਕ ਆ ਵੀ ਕਈ ਲੋਕ ਕੀ ਜਿਹੜੇ ਨੇ ਆਪਣੀਆਂ ਗਲਤੀਆਂ ਨੇ, ਕਿਉਂਕਿ ਆਪਾਂ ਆਰਾਮ ਪ੍ਰਸਤ ਹੋ ਗਏ, ਆਪਾਂ ਆਪਦੇ ਸਰੀਰ ਨੂੰ ਜਿਹੜਾ ਕਸ਼ਟ ਨਹੀਂ ਦਿੰਦੇ ਹੈਗੇ, ਜਿਸ ਕਰਕੇ ਉਹ ਸਭ ਕੁਝ ਚੱਲ ਪਿਆ, ਜਿਹਦੇ ਨਾਲ ਸਾਡੇ ਪੈਸੇ ਦੀ ਵੀ ਬਰਬਾਦੀ ਆ ਤੇ ਨਾਲ ਨਾਲ ਜਿਹੜੀਆਂ ਉਹ ਚੀਜ਼ਾਂ ਸਾਡੇ ਨੁਕਸਾਨ ਵੀ ਹੋ ਸਕਦਾ ਕਰਦੀਆਂ ਹੋਣ। ਤੇ ਪਰ ਜਿਹੜੀ ਆਪਾਂ ਤੁਹਾਨੂੰ ਗੱਲ ਦੱਸਣੀ ਚਾਹੁੰਦੇ ਆ, ਅਸੀਂ ਕਹਿੰਦੇ ਅਸੀਂ ਗਰਾਊਂਡ ਵੀ ਜਾਂਦੇ, ਅਸੀਂ ਸੈਰ ਵੀ ਕਰਦੇ ਹਾਂ, ਸਾਡਾ ਮੋਟਾਪਾ ਨਹੀਂ ਘਟਦਾ। ਤੁਹਾਡਾ ਮੋਟਾਪਾ ਘਟਣਾ ਹੀ ਨਹੀਂ ਹੈਗਾ ਇਸ ਤਰ੍ਹਾਂ। ਤੁਹਾਡਾ ਮੋਟਾਪਾ ਘਟਣਾ ਕਿਵੇਂ? ਤੁਹਾਨੂੰ ਜਿਹੜੀ ਉਹ ਗੱਲ ਅੱਜ ਆਪਾਂ ਦੱਸਣ ਲੱਗੇ ਆ, ਨੋਟ ਕਰ ਲਿਓ, ਤਾਂ ਅੱਗੇ ਵੀ ਹੋਰਾਂ ਨੂੰ ਦੱਸਿਓ, ਆਪਣੇ ਦੋਸਤਾਂ, ਮਿੱਤਰਾਂ, ਸੱਜਣਾਂ ਨੂੰ, ਰਿਸ਼ਤੇਦਾਰਾਂ ਨੂੰ ਜਿਨ੍ਹਾਂ ਨੂੰ ਮੋਟਾਪਾ ਵਾ। ਗੱਲ ਕੀ ਆ, ਅਸੀਂ ਸੈਰ ਕਰਦੇ ਹਾਂ ਵੀਹ ਮਿੰਟ, ਪੱਚੀ ਮਿੰਟ, ਤੀਹ ਮਿੰਟ ਤੇ ਹੱਦ ਚਾਲੀ ਮਿੰਟ ਤੇ ਜਾ ਕੇ ਅਸੀਂ ਸੈਰ ਕਰਕੇ ਉਸ ਤੋਂ ਬਾਅਦ ਅਸੀਂ ਹਟ ਜਾਂਦੇ ਹਾਂ ਵੀ ਸੈਰ ਕਰ ਲਈ, ਅਸੀਂ ਤਾਂ ਬਹੁਤ ਟਾਈਮ ਤੋਂ ਸੈਰ ਕਰਦੇ ਹਾਂ। ਪਰ ਨਹੀਂ, ਕਿਸੇ ਚੰਗੇ ਕੋਚ ਨਾਲ ਗੱਲ ਕਰਿਓ, ਤੁਹਾਨੂੰ ਦੱਸੂਗਾ ਪੰਤਾਲੀ ਮਿੰਟ ਜਿਹੜੀ ਸੈਰ ਆ, ਪਹਿਲਾਂ ਤੇਜ਼ ਸੈਰ ਕਰਨੀ ਆ ਤੁਸੀਂ ਪੰਤਾਲੀ ਮਿੰਟ, ਉਦੋਂ ਬਾਅਦ 'ਚ ਜਿਹੜੀ ਫਿਰ ਉੱਪਰ ਤੁਹਾਡੇ ਟਾਈਮ ਸ਼ੁਰੂ ਹੋਣਾ, ਤੁਹਾਡਾ ਮੋਟਾਪਾ ਉਹਨੇ ਘਟਾਉਣਾ ਵਾ। ਉਹਨੇ ਜਿਹੜੀਆਂ ਤੁਹਾਡੀਆਂ ਹੋਰ ਵੀ ਕਈ ਬਿਮਾਰੀਆਂ ਜਿਹੜੀਆਂ ਸੈਰ ਨਾਲ ਹਟਦੀਆਂ ਨੇ, ਉਹ ਉਦੋਂ ਉੱਪਰ ਜਾ ਕੇ ਕੰਮ ਕਰਨਾ। ਕਹਿਣ ਤੋਂ ਮਤਲਬ ਪੰਤਾਲੀ ਮਿੰਟ ਦਾ ਜਿਹੜੇ ਪਹਿਲਾਂ ਨੇ ਉਹ ਤਾਂ ਤੁਹਾਡੇ ਇੱਕ ਵਾਰਮ ਅਪ ਹੀ ਹੁੰਦਾ ਸਰੀਰ ਤੁਹਾਡਾ, ਇੰਨਾ ਕਸ਼ਟ ਦੇਣਾ ਪਊਗਾ, ਕਸ਼ਟ ਵੀ ਨਹੀਂ ਹੈਗਾ ਆਪਦੇ ਸਰੀਰ ਦੇ ਲਈ ਤਾਂ ਜੇ ਕਹੀਏ ਆਪਾਂ। ਤੇ ਇਹ ਚੀਜ਼ ਆ ਜਿਹੜੀ ਤੁਸੀਂ ਇਹ ਕਿਸੇ ਨਾਲ ਵੀ ਤੁਸੀਂ ਆਪਣੇ ਕੋਈ ਜਿਹੜੇ ਚੰਗੇ ਕੋਚ ਨੇ, ਕੋਚ ਹੋਣ ਲੇਕਿਨ ਉਹ ਉਹ ਤੁਹਾਨੂੰ ਇਹ ਦੱਸ ਦੇਣਗੇ ਗੱਲ ਵੀ ਪੰਤਾਲੀ ਮਿੰਟ ਜਿਹੜੀ ਸੈਰ ਪਹਿਲਾਂ ਆਪਾਂ ਕਰਦੇ ਹਾਂ ਉਹ ਕਿਸੇ ਗਿਣਤੀ 'ਚ ਨਹੀਂ ਆਉਂਦੀ ਹੈਗੀ। ਉਦੋਂ ਉੱਪਰ ਫਿਰ ਜਦੋਂ ਟਾਈਮ ਚੱਲਦਾ ਜਿਹੜਾ ਤੁਸੀਂ ਫਿਰ ਪੰਤਾਲੀ ਮਿੰਟ ਤੋਂ ਬਾਅਦ 'ਚ ਵੀਹ ਪੱਚੀ ਮਿੰਟ ਜਿਹੜੇ ਹੋਰ ਸੈਰ ਕਰੋਗੇ ਤੁਸੀਂ ਤੇਜ਼, ਉਹਦੇ ਨਾਲ ਮੋਟਾਪਾ ਘਟੂਗਾ, ਗਰੰਟੀ ਨਾਲ ਘਟੂਗਾ। ਅਜਮਾ ਕੇ ਦੇਖ ਲਿਓ ਇਹ ਗੱਲਬਾਤ। ਬਾਕੀ ਇਸ ਮੁੱਦੇ ਤੇ ਆਪਾਂ ਕਦੇ ਫੇਰ ਹੋਰ ਤੁਹਾਡੇ ਨਾਲ ਵੱਡੀ ਗੱਲਬਾਤ ਕਰਾਂਗੇ। ਕਰੋ ਸਾਂਝੀ।